ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬ੍ਰਹਿਮੰਡ ਦੀ ਰਚਨਾ ਬਾਰੇ ਵਿਚਾਰ ਕਰਦੇ ਹਾਂ। ਬ੍ਰਹਿਮੰਡ ਦੀ ਰਚਨਾ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੀ ਬਾਣੀ ਵਿੱਚ ਫਰਮਾਉਂਦੇ ਹਨ, ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ, ਤਿੱਥੇ ਖੰਡ ਮੰਡਲ ਵਰਭੰਡ, ਜੇ ਕੋ ਕਥੇ ਤਾਂ ਅੰਤ ਨ ਅੰਤ। ਪਹਿਲਾਂ ਇਸ ਬ੍ਰਹਿਮੰਡ ਦੇ ਸਥਾਨ ਤੇ ਸਭ ਕਿਤੇ ਸੱਚ ਹੀ ਸੱਚ ਪਰਮਾਤਮਾ ਹੀ ਸੀ। ਕੋਈ ਕਿਸੇ ਪ੍ਰਕਾਰ ਦਾ ਆਕਾਰ ਨਹੀਂ ਸੀ, ਕੋਈ ਸੂਖਮ ਤੇ ਅਸਥੂਲ ਆਕਾਰ ਨਹੀਂ ਸਨ। ਕੇਵਲ ਨਿਰੰਕਾਰ ਆਪਣੇ ਆਪ ਵਿੱਚ ਸਮਾਇਆ ਹੋਇਆ ਵਿਚਰ ਰਿਹਾ ਸੀ। ਅਜਿਹੀ ਅਵਸਥਾ ਕਦੋਂ ਤੱਕ ਰਹੀ, ਇਹ ਤਾਂ ਉਹ ਆਪ ਹੀ ਪਰਮਾਤਮਾ ਹੀ ਜਾਣਦਾ ਹੈ। ਇੱਕ ਸਮੇਂ ਤੇ ਆ ਕੇ ਪਰਮਾਤਮਾ ਦੇ ਮਨ ਵਿੱਚ ਇਹ ਸ੍ਰਿਸ਼ਟੀ ਜਾਂ ਬ੍ਰਹਿਮੰਡ ਦੀ ਖੇਲ ਰਚਨ ਦਾ ਸੰਕਲਪ ਉਤਪੰਨ ਹੋਇਆ ਤੇ ਇਹ ਹੋਂਦ ਆਕਾਰ ਲੈਣ ਲੱਗੀ। ਗੁਰੂ ਨਾਨਕ ਦੇਵ ਜੀ ਦੱਸ ਰਹੇ ਹਨ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਰਚਨਾ ਸ਼ੁਰੂ ਕਰਨ ਲਈ ਪਹਿਲਾਂ ਨਿਰੰਕਾਰ ਨੇ ਪੌਣ ਸਾਜੀ, ਫਿਰ ਜਲ ਤੇ ਅਗਨ ਰਚੇ, ਤਾਂ ਇਹ ਧੁੰਦੂਕਾਰਾ ਦਿਸਣ ਲੱਗ ਪਿਆ, ਜਿਸ ਬਾਰੇ ਗੁਰੂ ਨਾਨਕ ਦੇਵ ਜੀ ਫਰਮਾ ਰਹੇ ਹਨ, ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ, ਧਰਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਇਂਦਾ। ਖਾਣੀ ਨਾ ਬਾਣੀ ਪਉਣ ਨਾ ਪਾਣੀ, ਉਪਤ ਖਪਤ ਨਾ ਆਵਣ ਜਾਣੀ, ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਇਂਦਾ। ਇਸ ਸਾਰੇ ਸ਼ਬਦ ਵਿੱਚ ਦੱਸਿਆ ਗਿਆ ਹੈ ਕਿ ਬ੍ਰਹਿਮੰਡ ਜਿਸ ਵਿੱਚ ਅਸੀਂ ਰਹਿ ਰਹੇ ਹਾਂ ਦੀ ਰਚਨਾ ਤੋਂ ਪਹਿਲਾਂ ਆਕਾਸ਼ ਵਿੱਚ ਸਿਰਫ ਧੁੰਦੂਕਾਰਾ ਹੀ ਦਿਖਾਈ ਦਿੰਦਾ ਸੀ। ਨਾ ਕੋਈ ਦ੍ਰਿਸ਼ਟਮਾਨ ਵਸਤੂ ਸੀ, ਨਾ ਕਿਸੇ ਕਿਸਮ ਦੇ ਜੀਵ ਪੈਦਾ ਹੋਏ ਸਨ, ਨਾ ਧਰਤੀ ਸੀ ਅਤੇ ਨਾ ਹੀ ਚੰਦ ਤੇ ਸੂਰਜ ਸਨ, ਨਾ ਕੋਈ ਦਿਸ਼ਾ ਸੀ, ਨਾ ਸਵਰਗ ਨਰਕ ਸੀ, ਨਾ ਹੀ ਬ੍ਰਹਮਾ ਵਿਸ਼ਨ ਤੇ ਮਹੇਸ਼ ਸਨ। ਕਿਸੇ ਕਿਸਮ ਦਾ ਪਖੰਡ ਆਦਿ ਵੀ ਨਹੀਂ ਸੀ ਤੇ ਨਾ ਹੀ ਕੋਈ ਤੀਰਥ ਸੀ। ਬਸ ਆਕਾਸ਼ ਹੀ ਆਕਾਸ਼ ਤੇ ਸੱਚਖੰਡ ਸੀ। ਜਦੋਂ ਨਿਰੰਕਾਰ ਅਕਾਲ ਪੁਰਖ ਨੂੰ ਭਾਇਆ ਤਾਂ ਉਸ ਨੇ ਪਹਿਲਾਂ ਮਾਇਆ ਸਾਜ ਕੇ ਤਿੰਨ ਸ਼ਕਤੀਆਂ ਉਸ ਅਧੀਨ ਕਰ ਦਿੱਤੀਆਂ ਅਤੇ ਬ੍ਰਹਿਮੰਡ ਦਾ ਆਕਾਰ ਤੈਅ ਕੀਤਾ। ਇਸ ਨਿਸ਼ਚਿਤ ਜਗ੍ਹਾ ਤੇ ਸ੍ਰਿਸ਼ਟੀ ਦੀ ਰਚਨਾ ਰਚੀ, ਜੀਵਾਂ ਦੀ ਉਤਪਤੀ ਕਰਵਾਈ ਤੇ ਮਾਇਆ ਦਾ ਜਾਲ ਵਿਛਾ ਦਿੱਤਾ।
ਆਪ ਸਾਰੇ ਜੀਵਾਂ ਵਿੱਚ ਆਤਮਾ ਦੇ ਰੂਪ ਵਿੱਚ ਵਿਚਰਦਾ ਹੋਇਆ ਵੀ ਗੁਪਤ ਰੂਪ ਧਾਰਨ ਕਰਕੇ ਜੀਵਾਂ ਦੇ ਅੰਦਰ ਹੀ ਅਲੋਪ ਹੋ ਕੇ ਬੈਠ ਗਿਆ।
ਜਿਸ ਨੂੰ ਪਾਤਸ਼ਾਹ ਜੀ ਫਰਮਾ ਰਹੇ ਹਨ, ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੇ, ਗੁਰ ਸ਼ਬਦੀ ਦੇਖ ਨਿਹਾਰੀ ਜੀਉ।
ਘਟ ਘਟ
ਅੱਗੇ ਬ੍ਰਹਿਮੰਡ ਦੀ ਦ੍ਰਿਸ਼ਟਮਾਨ ਰੂਪ ਵਿੱਚ ਸਿਰਜਣਾ ਕਿਵੇਂ ਹੋਈ?
ਆਓ ਉਹ ਪਾਤਸ਼ਾਹ ਜੀ ਦੱਸ ਰਹੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਜੀ ਦੀ ਤੀਵੀਂ ਪੌੜੀ ਵਿੱਚ ਇਸ ਬਾਰੇ ਸਮਝਾਉਂਦੇ ਹਨ। ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਣ। ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੇ ਫੁਰਮਾਨ, ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਨ। ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਸੱਚਖੰਡ ਵਿੱਚ ਮਾਇਆ, ਜਿਸ ਨੂੰ ਤ੍ਰੈ ਗੁਣ ਤੇ ਕਾਲ ਦਾ ਨਾਮ ਹੀ ਦੇ ਦਿੱਤਾ ਗਿਆ ਹੈ, ਇਸ ਨੂੰ ਬ੍ਰਹਿਮੰਡ ਰਚਨ ਦਾ ਹੁਕਮ ਹੋਇਆ। ਮਾਇਆ ਨੇ ਜਿੰਨੀ ਜਗ੍ਹਾ ਵਿੱਚ ਆਕਾਰ ਤਿਆਰ ਕਰਨਾ ਸੀ ਉਸ ਤੇ ਨਿਸ਼ਾਨ ਲਗਾਇਆ। ਉੱਪਰਲੇ ਨਿਸ਼ਾਨ ਨੂੰ ਆਕਾਸ਼ ਤੇ ਹੇਠਲੇ ਨਿਸ਼ਾਨ ਨੂੰ ਪਤਾਲ ਦਾ ਨਾਮ ਦੇ ਦਿੱਤਾ ਗਿਆ। ਇਹਨਾਂ ਦੋ ਨਿਸ਼ਾਨਾਂ ਵਿਚਕਾਰ ਜਿੰਨਾ ਧੁੰਦੂਕਾਰਾ ਮੌਜੂਦ ਸੀ, ਉਸ ਵਿੱਚੋਂ ਲੋੜ ਅਨੁਸਾਰ ਪੌਣ, ਪਾਣੀ ਤੇ ਅਗਨ ਦੇ ਤੱਤ ਤਿਆਰ ਕੀਤੇ ਗਏ ਤੇ ਹੁਕਮ ਅਨੁਸਾਰ ਇਹਨਾਂ ਤਿੰਨਾਂ ਨੂੰ ਵੱਖ-ਵੱਖ ਥਾਵਾਂ ਤੇ ਇਕੱਠਾ ਕੀਤਾ ਗਿਆ ਤਾਂ ਇਹ ਤਿੰਨ ਸ਼ਕਤੀਆਂ ਦਿਖਾਈ ਦੇਣ ਲੱਗ ਪਈਆਂ। ਮਾਇਆ ਨੇ ਇਹਨਾਂ ਤਿੰਨਾਂ ਨੂੰ ਪਰਮਾਤਮਾ ਅੱਗੇ ਪ੍ਰਵਾਨਗੀ ਲੈਣ ਲਈ ਪੇਸ਼ ਕੀਤਾ। ਪਰ ਪਰਮਾਤਮਾ ਨੇ ਆਪਣਾ ਸਰਗੁਣ ਰੂਪ ਦੇਖ ਕੇ ਪ੍ਰਵਾਨਗੀ ਦੇ ਦਿੱਤੀ ਤੇ ਹੁਕਮ ਕੀਤਾ ਕਿ ਨਿਰੰਕਾਰ ਸਾਰੇ ਦ੍ਰਿਸ਼ਟਮਾਨ ਨੂੰ ਆਪਣੀ ਰਜ਼ਾ ਅਨੁਸਾਰ ਚਲਾਏਗਾ। ਮਾਇਆ ਅਤੇ ਤੱਤਾਂ ਨੇ ਨਮਸਕਾਰ ਕਰਕੇ ਪਰਮਾਤਮਾ ਦਾ ਹੁਕਮ ਮਨਜ਼ੂਰ ਕੀਤਾ। ਇਹਨਾਂ ਵਿੱਚ ਜੋ ਜੋਤ ਪ੍ਰਵੇਸ਼ ਹੋਈ ਹੈ ਅਤੇ ਉਸ ਨਾਲ ਪੌਣ ਰਾਹੀਂ ਸੰਬੰਧ ਕਾਇਮ ਕੀਤਾ, ਜਿਸ ਤੋਂ ਬਾਅਦ ਧਰਤੀ ਤੇ ਜੋ ਜੂਨਾਂ ਦੇ ਆਕਾਰ ਤਿਆਰ ਕਰਨੇ ਸਨ, ਉਹਨਾਂ ਨੂੰ ਤਿਆਰ ਕਰਨ ਵਾਸਤੇ ਮਾਇਆ ਨੇ ਚਾਰ ਖੰਡ ਤਿਆਰ ਕੀਤੇ, ਜਿਨ੍ਹਾਂ ਨੂੰ ਧਰਮ ਖੰਡ, ਗਿਆਨ ਖੰਡ, ਸਰਮ ਖੰਡ ਤੇ ਕਰਮ ਖੰਡ ਕਿਹਾ ਜਾਂਦਾ ਹੈ।
ਤਿੰਨ ਪੌਣ,
ਪਾਣੀ ਤੇ ਬਸੰਤਰ, ਜਿਸ ਨੂੰ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਕਿਹਾ ਗਿਆ ਹੈ, ਇਹ ਨਾਂ ਰੱਖੇ। ਇਹਨਾਂ ਨੂੰ ਤਿਆਰ ਕਰਨ, ਦੇਖਭਾਲ ਕਰਨ, ਵਿਨਾਸ਼ ਕਰਨ ਕੰਮ ਸੌਂਪੇ ਗਏ।
ਤੱਤ।
ਧਰਤੀ ਤਿਆਰ ਕਰਨ ਵਾਸਤੇ ਧੁੰਦੂਕਾਰੇ ਵਿੱਚੋਂ ਹੁਕਮ ਅਨੁਸਾਰ ਪੌਣ, ਪਾਣੀ ਤੇ ਬਸੰਤਰ ਦੇ ਤੱਤ ਮਿਲਾਏ ਗਏ ਅਤੇ ਉਹਨਾਂ ਵਿੱਚ ਆਕਾਸ਼ ਤੇ ਪਤਾਲ ਦੇ ਤੱਤ ਸ਼ਾਮਲ ਕੀਤੇ। ਜਦੋਂ ਇਹ ਇਕੱਠੇ ਕੀਤੇ ਗਏ ਤਾਂ ਇੱਕ ਬਹੁਤ ਵੱਡਾ ਆਕਾਰ ਨਜ਼ਰ ਆਉਣ ਲੱਗ ਗਿਆ, ਜਿਸ ਨੂੰ ਧਰਤੀ ਜਾਂ ਧਰਮਸ਼ਾਲ ਦਾ ਨਾਂ ਦਿੱਤਾ ਗਿਆ।
ਕਿ ਜਿਸ ਤਰ੍ਹਾਂ ਮੁਸਾਫਰ ਆਉਂਦੇ ਜਾਂਦੇ।
ਰਹਿੰਦੇ ਹਨ, ਇਸੇ ਤਰ੍ਹਾਂ ਧਰਤੀ ਤੇ ਜੀਵ ਜੂਨਾਂ ਦੇ ਜੂਨਾਂ ਵਿੱਚ ਆਉਂਦੇ ਜਾਂਦੇ ਰਹਿਣਗੇ। ਜਿਸ ਜੁਗਤੀ ਦੁਆਰਾ ਧਰਤੀ ਤੇ ਤੱਤ ਤਿਆਰ ਕੀਤੇ ਗਏ, ਉਸੇ ਤਰ੍ਹਾਂ ਚਾਰੇ ਖਾਣੀਆਂ ਰਾਹੀਂ ਧਰਤੀ ਦੇ ਜੀਵ ਵੀ ਤਿਆਰ ਕੀਤੇ ਗਏ ਤੇ ਜੂਨਾਂ ਦੀ ਉਤਪਤੀ ਕੀਤੀ। ਇਸ ਬਾਰੇ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੀ ਬਾਣੀ ਵਿੱਚ ਫਰਮਾਉਂਦੇ ਹਨ। ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਇਹ ਜੋ ਦ੍ਰਿਸ਼ਟਮਾਨ ਆਕਾਰ ਨਿਰੰਕਾਰ ਨੇ ਸਾਜਿਆ, ਇਸ ਵਿੱਚ ਚੁਰਾਸੀ ਲੱਖ ਜੂਨ ਉਤਪੰਨ ਕਰਕੇ ਆਪ ਗੁਪਤ ਰੂਪ ਵਿੱਚ ਹੀ ਵਿਚਰਨ ਲੱਗ ਪਿਆ। ਜੀਵਾਂ ਦੀ ਉਤਪਤੀ ਤੇ ਪਾਲਣਾ। ਸ੍ਰਿਸ਼ਟੀ ਦੇ ਸਾਰੇ ਜੀਵਾਂ ਵਿੱਚ ਜੋਤਮਈ ਨਿਰੰਕਾਰ ਆਪ ਮੌਜੂਦ ਹੈ ਤੇ ਚਾਰੇ ਖਾਣੀਆਂ ਰਾਹੀਂ ਇਹਨਾਂ ਦੀ ਉਤਪਤੀ ਕਰਦਾ ਹੈ। ਮਹਾਰਾਜ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਇਸ ਤਰ੍ਹਾਂ ਕੁਝ ਜੀਵ ਆਂਡਿਆਂ ਤੋਂ, ਕੁਝ ਜੇਰ ਤੋਂ, ਕੁਝ ਸਰੀਰ ਦੇ ਪਸੀਨੇ ਤੋਂ ਤੇ ਕੁਝ ਮਿੱਟੀ ਤੋਂ ਪੈਦਾ ਹੁੰਦੇ ਹਨ। ਇਹਨਾਂ ਨੂੰ ਅੰਡਜ, ਜੇਰਜ, ਸੇਤਜ ਤੇ ਉਤਭੁਜ ਕਿਹਾ ਗਿਆ ਹੈ। ਨਿਰੰਕਾਰ ਨੇ ਦ੍ਰਿਸ਼ਟਮਾਨ ਰੂਪ ਨੂੰ ਪਾਲਣ ਵਾਸਤੇ ਬ੍ਰਹਿਮੰਡ ਵਿੱਚ ਲੋੜ ਅਨੁਸਾਰ ਇੱਕੋ ਜਿਹੇ ਪੌਣ, ਪਾਣੀ, ਬਸੰਤਰ ਦਿੱਤੇ ਹਨ ਤੇ ਚਾਰੇ ਖਾਣੀਆਂ ਜੀਵਾਂ ਦੀ ਲੋੜ ਅਨੁਸਾਰ ਇਹਨਾਂ ਦੇ ਤੱਤਾਂ ਦਾ ਤਾਲਮੇਲ ਬਣਾਏ ਰੱਖਦਾ ਹੈ ਅਤੇ ਕਿਸੇ ਜੀਵ ਨੂੰ ਘਾਟ ਨਹੀਂ ਆਉਣ ਦਿੰਦਾ। ਜਿੰਨੇ ਤੱਤ ਧੁੰਦੂਕਾਰੇ ਵਿੱਚ ਲੋੜ ਤੋਂ ਵਧੀਕ ਸਨ, ਉਹਨਾਂ ਵਿੱਚੋਂ ਪਾਣੀ ਨੂੰ ਸਮੁੰਦਰ ਦੇ ਰੂਪ ਵਿੱਚ, ਅਗਨ ਨੂੰ ਤੇਲ ਤੇ ਗੈਸਾਂ ਆਦਿ ਦੇ ਰੂਪ ਵਿੱਚ, ਪੌਣ ਨੂੰ ਆਕਾਸ਼ ਵਿੱਚ ਇਕੱਠਾ ਕਰ ਦਿੱਤਾ ਹੈ ਅਤੇ ਲੋੜ ਮੁਤਾਬਕ ਇਹਨਾਂ ਤੱਤਾਂ ਦੀ ਵਰਤੋਂ ਕਰਾਉਂਦਾ ਰਹਿੰਦਾ ਹੈ। ਪੇਟ ਦੀ ਪੂਰਤੀ ਵਾਸਤੇ ਜੀਵਾਂ ਜੀਵਾਂ ਦਾ ਆਹਾਰ ਬਣਾ ਦਿੱਤਾ। ਪਰਮਾਤਮਾ ਆਪਣੇ ਜੀਵਾਂ ਦੇ ਲਈ ਆਹਾਰ ਬਨਸਪਤੀ ਰੂਪ ਵਿੱਚ ਉਤਪੰਨ ਕਰਦਾ ਹੈ।
ਆਹਾਰ ਬਾਰੇ ਮਹਾਰਾਜ ਜੀ ਗੁਰਬਾਣੀ ਵਿੱਚ ਦੱਸ ਰਹੇ ਹਨ।
ਇੱਕ ਮਾਸਾਹਾਰੀ ਇੱਕ ਤ੍ਰਿਣ ਖਾਏ, ਇੱਕ ਨਾ ਛਤੀ ਅੰਮ੍ਰਿਤ ਖਾਏ, ਇੱਕ ਮਿੱਟੀਆ ਮਹਿ ਮਿੱਟੀਆ ਖਾਏ, ਇੱਕ ਪੌਣ ਸੁਮਾਰੀ ਪੌਣ ਸੁਮਾਰ, ਇੱਕ ਨਿਰੰਕਾਰੀ ਨਾਮ ਆਧਾਰ। ਜੀਵਾਂ ਦੀ ਰੱਖਿਆ ਵੀ ਆਪ ਹੀ ਆਪਣੀ ਜੋਤ ਪ੍ਰਗਟ ਕਰਕੇ ਕਰਦਾ ਹੈ। ਜਲ ਤੇ ਥਲ ਵਿੱਚ ਹਮੇਸ਼ਾ ਹੀ ਜੀਵਾਂ ਤੇ ਮਿਹਰਬਾਨ ਹੋ ਕੇ ਉਹਨਾਂ ਨੂੰ ਪਾਲਦਾ ਹੈ। ਅਲੱਗ-ਅਲੱਗ ਜੀਵਾਂ ਦੀ ਅਲੱਗ-ਅਲੱਗ ਲੋੜਾਂ ਪੂਰੀਆਂ ਕਰਨ ਲਈ ਧਰਤੀ ਨਾਲ ਦੂਜੇ ਖੰਡਾਂ ਜਿਵੇਂ ਚੰਦ, ਸੂਰਜ ਆਦਿ ਦਾ ਸੰਬੰਧ ਕਾਇਮ ਕੀਤਾ ਹੋਇਆ ਹੈ। ਇਹ ਸਾਰਾ ਉਸਦੇ ਹੁਕਮ ਅਨੁਸਾਰ ਹੀ ਚੱਲ ਰਿਹਾ ਹੈ। ਜਦੋਂ ਉਸ ਨੇ ਇੱਕ ਰੂਪ ਹੋਣਾ ਹੁੰਦਾ ਹੈ ਤਾਂ ਇਹਨਾਂ ਤਿੰਨਾਂ ਤੱਤਾਂ ਪੌਣ, ਪਾਣੀ, ਬਸੰਤਰ ਨੂੰ ਇਕੱਠਾ ਕਰਕੇ ਹਿਲਜੁਲ ਪੈਦਾ ਕਰ ਦਿੰਦਾ ਹੈ ਤੇ ਫਿਰ ਸਾਰਾ ਧੁੰਦੂਕਾਰਾ ਹੋ ਜਾਂਦਾ ਹੈ। ਇਹ ਸੀ ਬ੍ਰਹਿਮੰਡ ਦੀ ਰਚਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।